ਪਟਿਆਲਾ ਦੇ ਸੇਵਾ ਨਿਵਰਤ ਦੀ ਉਮਰ ਪਾਵ 60 ਸਾਲ ਪੂਰੀ ਹੋਣ ਉਪਰੰਤ ਉਹਨਾਂ ਨੂੰ ਮਿਤੀ 31 12 2023 ਬਾਅਦ ਦੁਪਹਿਰ ਤੋਂ ਸਰਕਾਰੀ ਸੇਵਾ ਤੋਂ ਨਿਵਰਤ ਕੀਤਾ ਜਾਂਦਾ। ਸ਼ਾਇਦ ਪਹਿਲੀ ਵਾਰ ਹੀ ਹੋਇਆ। ਭਾਈ ਲੋਕੋ ਨੀਚੇ ਕਰੋ। 29 12 23 ਲਾਸਟ ਵਰਕਿੰਗ ਡੇ ਫਰਾਈਡੇ ਸੀ। ਤੇ ਇਹਨਾਂ ਨੇ ਜਿਨ੍ਹਾਂ ਨੇ ਕੱਲ ਸੰਡੇ ਆ ਅੱਜ ਸ਼ਨੀਵਾਰ ਸ਼ਨੀਵਾਰ ਐਤਵਾਰ ਦੇ ਨਾਂ ਨੇ ਆਵਦੀ ਰਟਾਇਰਮੈਂਟ ਪਾਰਟੀਆਂ ਕਰ ਲਈਆਂ ਮਗਰ ਮੈਨੂੰ ਫੇਰ ਸੱਦ ਲਿਆ ਇਤਿਹਾਸ 'ਚ ਮੈਂ ਤਾਂ ਕਹਿੰਦਾ ਰਾਸ਼ਟਰਪਤੀ ਭਾਵੇਂ ਨਾਲੋਂ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬ੍ਰੀਚ ਅਨਰਬਲ ਸੁਪਰੀਮ ਕੋਰਟ ਤੋਂ ਇਹ ਚਾਰਜੀਟਡ ਨੇ ਮਤਲਬ ਸ਼ੋਕ ਕੋਜ਼ ਨੋਟਿਸ ਇਸ਼ੂ ਹੋਇਆ ਉਹਦੇ 'ਚ ਕਈਆਂ ਨੂੰ ਆਲਰੇਡੀ ਜਵਾਬ ਤਲਬੀ ਚੱਲ ਰਹੀ ਆ ਕਈ ਸਸਪੈਂਡ ਹੋ ਗਏ ਆ ਮਗਰ ਇਹ ਜਨਾਬ ਨੂੰ ਤਾਂ ਰਾਸ਼ਟਰਪਤੀ ਅਵਾਰਡ ਦੇਣਾ ਚਾਹੀਦਾ ਕਿ ਕੱਲ ਦੁਪਹਿਰ ਨੂੰ ਕੱਲ 24 ਘੰਟੇ ਨਹੀਂ ਰਹਿ ਗਏ ਹੋ ਰਿਟਾਇਰਮੈਂਟ ਆ ਮਗਰ ਪਤਾ ਨਹੀਂ ਕਿਹੜੀ ਹਜੀ ਮਜਬੂਰੀ ਹੋ ਗਈ ਕਮਜੀਟੀਆਂ ਨੂੰ ਫੇਰ ਸਤਨਾ ਪੈ ਮੈਂ ਤਾਂ ਖੁਸ਼ੀ ਕੁਛ ਹੀ ਆਇਆ ਮੈਂ ਉਦੋਂ ਵੀ ਕਹਿ ਕੇ ਆਇਆ ਸੀ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਇਹਨਾਂ ਨੇ ਔਰ ਇਹਨਾਂ ਨੇ ਮੇਰੇ ਤੇ ਕੋਈ ਕੇਸ ਹੀ ਪਾਉਣਾ ਝੂਠਾ ਪਾ ਦਿਓ ਭਾਈ ਤੁਸੀਂ ਪਾੜਾ ਕਸ਼ਟ ਕਰੋਗੇ ਮੁੜ ਕੇ ਪੁਲਿਸ ਭੇਜੋਗੇ ਮੈਂ ਆਪ ਹੀ ਆ ਜੰਨਾ ਤੋ ਕਿ ਵੈਸੇ ਤਾਂ ਮੇਰੀ ਪਰਿਵਾਰ ਦੀਆਂ ਮਜਬੂਰੀਆਂ ਸੀ ਮੈਂ ਨਹੀਂ ਆ ਸਕਦਾ ਸੀ ਮਗਰ ਫਿਰ ਮੈਂ ਮਨ ਪੜਾਇਆ ਕਿ ਐਵੇਂ ਪੁਲਿਸ ਭੇਜ ਦੇ ਫਿਰਨਗੇ ਇਹਨਾਂ ਨੇ ਝੂਠਾ ਸੱਚਾ ਕੋਈ ਕੇਸ ਬਣਾ ਲੈ ਮੈਂ ਆਪ ਹੀ ਚੱਲਦਾ ਔਰ ਜੇ ਐਸਆਈਟੀ ਦੇ ਚੇਅਰਮੈਨ ਤੇ ਵੇਖੋ ਸ਼੍ਰੀ ਅਕਾਲਤਖ ਸਾਹਿਬ ਦੇ ਸਾਡੇ ਜਹੇਦਾਰ ਸਾਹਿਬ ਗੁਰਦੇਵ ਸਿੰਘ ਕੋਂਕੇ ਸਾਹਿਬ ਦੇ ਜਿਹੜੀ ਉਸ ਚ ਵੀ ਇਸ ਟੀ ਦੇ ਮੈਂਬਰ ਚੇਅਰਮੈਨ ਰਹਿ ਚੁੱਕੇ ਆ ਔਰ ਉਸ ਵੇਲੇ ਵੀ ਉਹ ਜਿਹੜੇ ਦਰਸ਼ਨ ਸਿੰਘ ਹਟੂਰ ਸਾਹਿਬ ਨੇ ਜਿਹੜੇ ਗਵਾਹ ਨੇ ਉਹ ਦੱਸ ਰਿਹਾ ਕਿ ਕਿਵੇਂ ਉਹਨਾਂ ਨੂੰ ਗਾਣਾ ਕੱਢੀਆਂ ਜਾਂਦੀਆਂ ਕਿਵੇਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ ਸੋ ਜਿਹੜੇ ਚੇਅਰਮੈਨ ਸਾਹਿਬ ਨੇ ਜੇ ਮੇਰੇ ਆਏ ਅੱਜ ਆਇਆ ਕਰਕੇ ਰਿਟਾਇਰਮੈਂਟ ਤੋਂ ਬਾਅਦ ਕੋਈ ਇਹਨਾਂ ਨੂੰ ਸਪੈਸ਼ਲ ਪੈਕੇਜ ਮਿਲਦਾ ਮੁੱਖ ਮੰਤਰੀ ਸਾਹਿਬ ਦੀ ਖੁਸ਼ੀ ਲੈ ਸਕਦੇ ਆ ਤੇ ਭਾਈ ਮੈਂ ਤਾਂ ਤੁਹਾਡਾ ਭਲਾ ਧੱਕਣ ਵਾਲਾ ਮੈਂ ਅੱਜ ਫੇਰ ਆ ਗਿਆ ਜਿੱਥੇ ਜ਼ੋਰ ਲੱਗਦਾ ਭਗਵੰਤ ਮਾਨਾ ਜ਼ੋਰ ਲਾ ਦੇ ਹਾਂ ਇਹ ਬੇਨਤੀ ਜ਼ਰੂਰ ਹੈ ਕਿ ਆਰਡਰ ਮੇਰੇ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਨਾ ਆ ਮੇਰੇ ਕੋਲ ਹਾਈ ਕੋਰਟ ਦੇ ਆਰਡਰ ਨੇ ਔਰ ਮੈਂ ਚਾਹੂੰਗਾ ਇਹ ਸਾਰੇ ਪੜ੍ਹ ਲਣ ਕਿ ਹਾਈ ਕੋਰਟ ਦੇ ਆਡਰਾ 'ਚ ਕਿੱਥੇ ਨਹੀਂ ਲਿਖਿਆ ਕਿ ਮੈਨੂੰ ਸਟ ਕੋਲ ਬਾਰ-ਬਾਰ ਪੇਸ਼ ਹੋਣਾ ਪੈਣਾ ਬਗਰ ਮੈਂ ਆਪਦੀ ਜ਼ਿੰਮੇਵਾਰੀ ਸਮਝਦਾ ਹਾਂ ਕਿ ਕਿ ਸਚਾਈ ਸਾਹਮਣੇ ਆਉਣੀ ਚਾਹੀਦੀ ਮਗਰ ਹੁਣ ਸਚਾਈ ਦਾ ਕੰਮ ਤਾਂ ਰਹਿ ਨਹੀਂ ਗਿਆ ਹੁਣ ਤਾਂ ਸਿਆਸੀਕਰਨ ਰਹਿ ਗਿਆ ਔਰ ਸਿਆਸੀਕਰਨ ਤਹਿਤ ਕਿਉਂਕਿ ਮੈਂ 9 ਤਰੀਕ ਨੂੰ ਸੀਐਮ ਸਾਹਿਬ ਬਾਰੇ ਪ੍ਰੈਸ ਕਾਨਫਰੰਸ ਕੀਤੀ ਸੀ 11 ਤੋਂ ਇਹ ਸ਼ੁਰੂ ਹੋ ਗਿਆ ਕੰਮ ਔਰ ਜਿਹੜਾ ਬੰਦਾ ਰਿਟਾਇਰ ਹੋ ਗਿਆ ਹੋਵੇ ਚੇਅਰਮੈਨ ਸਿੱਟਦਾ ਉਹ ਫੇਰ ਮੈਨੂੰ ਸੱਦੀ ਜਾਂਦਾ ਔਰ ਦੋ ਮੈਂ ਡੀਜੀਪੀ ਸਾਹਿਬ ਨੂੰ ਇਹਦੇ ਬਾਰੇ ਚਿੱਠੀ ਲਿਖ ਚੁੱਕਿਆ ਕਿ ਇਹ ਕਿਹੜਾ ਜਸਟਿਸ ਸਿਸਟਮ ਹੈ ਉਪਕਾਰ ਸਿੰਘ ਸੰਧੂ ਉਹਨਾਂ ਨੂੰ ਵੀ ਔਰ ਮੈਂ ਉਹੀ ਇਨਸੈਕਸ਼ਨ ਵੀ ਮਿਲ ਸਕਦੀ ਇਸ ਮਾਮਲੇ ਲੈ ਕੇ ਅੱਗੇ ਮਹਾਰਾਜ ਜੀ ਐਕਸਟੈਂਸ਼ਨ ਮਿਲੇ ਜੋ ਮਰਜ਼ੀ ਮਿਲੇ ਉਦੋਂ ਹੋਰ ਸਪਸ਼ਟ ਹੋ ਜੂ ਕਿ ਇਹਨਾਂ ਨੂੰ ਕਹੇ ਅਫਸਰ ਹੋਰ ਤੇ ਭਰੋਸਾ ਨਹੀਂ ਨਾ ਇਹ ਵੀ ਸਪਸ਼ਟ ਹੈ ਮਗਰ ਰਿਟਾਇਰਮੈਂਟ ਚਿੱਠੀ ਮੈਂ ਲੈ ਕੇ ਆਇਆ ਔਰ ਕਿਵੇਂ ਉਪਕਾਰ ਸਿੰਘ ਸੰਧੂ ਦੇਖੋ ਮੈਂ ਉਹਨਾਂ ਦੀ ਇਸ ਗੱਲ ਦੀ ਤਾਰੀਫ਼ ਕਰਦਾ ਹਾਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਉਹ ਇੱਕ ਇਹਨਾਂ ਦੇ ਮੁੱਖ ਗਵਾਹ ਨੇ ਜਿਨ੍ਹਾਂ ਨੂੰ ਹਾਈ ਕੋਰਟ ਨੇ ਫਟਕਾਰ ਲਾਈ ਆ ਉਹਨਾਂ ਦੇ ਗਵਾਂਢੀ ਨੇ ਜਿਨ੍ਹਾਂ ਨੇ ਸਿਕਿਉਰਿਟੀ ਬਦਲੇ ਗਵਾਹੀਆਂ ਦਿੱਤੀਆਂ ਨੇ ਉਹਨਾਂ ਨੂੰ ਬਣੇ ਬਣਾਏ ਬਿਆਨ ਆਏ ਕਿ ਤੁਸੀਂ ਇਹ ਬਿਆਨ ਦੇਣੇ ਆ ਮਤਲਬ ਇੱਕ ਨਵਾਂ ਇਹਨਾਂ ਨੇ ਮੇਰੇ ਖਿਲਾਫ ਸਬੂਤ ਮੈਨੂਫੈਕਚਰ ਬਣਾਣਾ ਚਾਰੇ ਸੀ ਮਗਰ ਜਬ ਜੇ ਰੰਗ ਨੇ ਸਹੀਦੀ ਸਪਤਾ ਚੱਲਦਾ ਹੋਵੇ ਹੱਕ ਸੱਚ ਦੀ ਗੱਲ ਹੁੰਦੀ ਹੋਵੇ ਉਸ ਬੰਦੇ ਤੇ ਮਨ ਤੇ ਕੋਈ ਰਹਿਮ ਪਈ ਹੋਣੀ ਉਹਨੇ ਨਾਲੇ ਤਾਂ ਲਿਖ ਕੇ ਕਹਿਤਾ ਕਿ ਭਾਈ ਮੈਂ ਕੋਈ ਮੇਰਾ ਇਸ ਕੇਸ ਨਾਲ ਕੋਈ ਲੇਖਾ ਦੇਖਾ ਨਹੀਂ ਔਰ ਮੈਨੂੰ ਆ ਵਕੀਲ ਨੇ ਹਿਊਮਨ ਰਾਈਟਸ ਦਾ ਇੱਕ ਵਕੀਲ ਹੈ ਜਿਹਨੇ ਮੇਰੀ ਬੇਲਵੇਲੇ ਵੀ ਉੱਥੇ ਜਾ ਕੇ 400 ਪੇਜ ਜਿੱਤੇ ਸੀ ਔਰ ਉਹਦਾ ਕੁਝ ਨਹੀਂ ਲੱਭਿਆ ਉਹਦੇ ਚੋਂ ਉਹ ਉਸ ਵਕੀਲ ਨੇ ਵਿਚਰਵਤੀ ਤੇ ਮੇਰਕੇ ਨੇ ਇਹਨੂੰ ਚਿੱਠੀ ਭੇਜੀ ਕਿ ਤੂੰ ਇਹ ਹੁੱਕੀ ਮਾਰ ਕੇ ਦੇ ਦੇ ਔਰ ਇਹ ਜੀ ਸ਼ਰਾਰਤ ਜਦੋਂ ਸੇ ਕਰ ਰਹੀ ਹੈ ਜੇ ਜਹੇਦਾਰ ਕੌਂਕੇ ਸਾਹਿਬ ਦੀ ਚ ਕਰ ਸਕਦੇ ਆ ਕਾਲਤਕ ਸਾਹਿਬ ਦੇ ਜਹੇਦਾਰ ਦੇ ਮਸਲੇ ਚ ਚੇਅਰਮੈਨ ਸਾਹਿਬ ਮੈਂ ਤਾਂ ਬੜੀ ਛੋਟੀ ਜੀ ਸਮਾਲ ਫਰਾਈ ਆ ਮੇਰੇ ਕੇਚੇ ਦਾ ਕੁਝ ਕਰ ਮਗਰ ਮੈਨੂੰ ਭਾਈ ਸੱਚੇ ਪਾਤਸ਼ਾਹ ਤੇ 100% ਛੱਡੋ ਉਸ ਘਰ ਦਾ ਮੈਂ ਕੂਕਰ ਆ ਮੈਨੂੰ ਗੁਰੂ ਘਰ 'ਚੇ ਵਿਸ਼ਵਾਸ ਆ ਉਸ ਕਚਹਿਰੀ 'ਚ ਮੈਨੂੰ ਇਨਸਾਫ ਮਿਲੂਗਾ ਲੋਕਾਂ ਦੀ ਕਚਹਿਰੀ 'ਚੋਂ ਸਦਾ ਇਨਸਾਫ ਮਿਲਿਆ ਜਿਹੜੀਆਂ ਬਣਾਈਆਂ ਹੀਆਂ ਲੋਕਾਂ ਦੀਆਂ ਕੋਟਾਂ ਨੇ ਉਹ ਚੋਂ ਇਨਸਾਫ ਮਿਲਿਆ ਇਕੱਲੀ ਭਗਵੰਤ ਮਾਨ ਨੂੰ ਇੱਕ ਬੇਨਤੀ ਆ ਅਗਲਾ ਚੇਅਰਮੈਨ ਸੇਟ ਦਾ ਪਿਓ ਦਾ ਪੁੱਤ ਆ ਜੀ ਲੱਗਾ ਕਿ ਜਾਨ ਆ ਤੂੰ ਆਪ ਬਣੀ ਅbschara ਨੂੰ ਮੋਰੇ ਨਾ ਵਰਤ ਦੋ ਦੋ ਹੱਥ ਸਿੱਧੇ ਕਰਾਂਗੇ ਪਹਿਲੀ ਵਾਰੀ ਵੀ ਤੈਨੂੰ ਪਹਿਲੇ ਦਿਨ ਵੀ ਕਿਹਾ ਸੀ ਅੱਜ ਵੀ ਚੈਲੰਜ ਕਰਦਾ ਜੇ ਲੱਤਾਂ 'ਚ ਜਾਨ ਆ ਮਾਸਟਰ ਮਹਿੰਦਰ ਦਾ ਮੁੰਡਾ ਅਗਲੀ ਵਾਰੀ ਚੇਅਰਮੈਨ ਸਿੱਟ ਆਪ ਬਣੇ ਦੋ ਦੋ ਹੱਥ ਸਿੱਧੇ ਕਰ ਲਾਂਗੇ ਕੀ ਇਹ ਜੀ ਫਜ਼ੂਲ ਗਾ ਔਰ ਕੇਜਰੀਵਾਲ ਸਾਹਿਬ ਨੂੰ ਤੇ ਭਾਉ ਘਬਰਾਉਣ ਦੀ ਲੋੜ ਨਹੀਂ ਇਹ ਤੈਨੂੰ ਠੋਕਰ ਨੂੰ ਫਿਰ ਦੇ ਤੇਰਾ ਭਗਵੰਤ ਮਾਨ ਤੇਰਾ ਵੀਰ ਤੇਰੇ ਨਾਲ ਚੱਲੂ ਤੈਨੂੰ ਜਾਣਾ ਉਹ ਦੱਸਦੀ ਆ ਤੈਨੂੰ ਇਹ ਮੈਨੂੰ ਨਾ ਸੱਜਣ ਬਾ ਉਹਦੇ ਨਾਲ ਜਾ ਆਉਂਗਾ 4 ਨੂੰ ਸੱਜਣਾ 4 ਨੂੰ ਸੱਦਲਣ 5 ਨੂੰ ਸੱਜਣਾ 5 ਨੂੰ ਸੱਲਮ ਬਗਰ ਹਾਈ ਕੋਰਟ ਦੇ ਆਰਡਰ ਜ਼ਰੂਰ ਪੜਨਾ ਧੰਨਵਾਦ ਹੁਣ ਮੈਂ ਮਿਲਿਆ